ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭਦੌੜ ਗੋਰੇ ਬਾਈ ਕੋਲ, ਠੀਕ ਹੈ ਜੀ। ਤਿੰਨ ਚਾਰ ਨਗ ਬਾਈ ਕੋਲ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਇੱਕ ਵੱਛੀ ਵਿਕਾਊ ਆ, ਇੱਕ ਗਾਂ ਵਿਕਾਊ ਆ। ਲੈਂਦੇ ਆ ਬਾਈ ਤੋਂ ਜਾਣਕਾਰੀ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਜੀ?
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਦਾਤਾ ਰੋਡ ਤੇ ਆਪਣਾ ਘਰ ਆ ਜਾਂਦਾ ਇਧਰੋਂ।
ਪਿੰਡ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹੋਰ ਕਿਹੜੇ ਕਿਹੜੇ ਪਿੰਡ ਨੇੜੇ ਪੈ ਜਾਂਦੇ ਵੀਰੇ?
ਸਹਿਣਾ, ਜੰਗੀਆਣਾ, ਦੀਪਗੜ੍ਹ ਆ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਮੇਨ ਤਾਂ ਭਦੌੜ ਹੀ ਆ ਵੈਸੇ, ਖਾਸ ਮਤਲਬ ਆਪਾਂ ਰਹਿੰਦੇ ਭਦੌੜ ਆ।
ਠੀਕ ਹੈ ਜੀ।
ਬਸ ਨਾਨਕਸਰ ਰੋਡ ਵੱਜਦਾ ਬਾਈ, ਇਹ ਛੇਤੀ ਲੱਭ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਨੰਬਰ ਦੱਸੋ ਜੀ ਆਪਣਾ।
ਨੰਬਰ 87 ਤੋਂ 88 ਵੀਰੇ 043 20।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਬਾਈ ਕੋਲ ਤਿੰਨ ਚਾਰ ਨਗ ਵਿਕਾਊ ਆ। ਬਾਈ, ਕਿੰਨੇ ਵਿਕਾਊ ਅੱਜ ਨਗ?
ਤਿੰਨ ਵੇਚਾਂਗੇ ਬਈ ਅੱਜ ਆਪਾਂ।
ਠੀਕ ਆ। ਇਹਦਾ ਦੱਸੋ ਜੀ, ਆ ਕਾਲੀ ਗਾਂ ਦਾ।
ਇਹ ਕਾਲੀ ਗੱਭਣ ਆ ਵੀਰੇ, ਦੁੱਧ 15 ਕਿਲੋ ਆ, 4 ਮਹੀਨੇ ਦੀ ਗੱਭਣ ਆ, 6 ਮਹੀਨੇ ਦੀ ਸੂਈ ਦੀ ਆ।
ਠੀਕ ਹੈ ਜੀ।
ਮਗਰ ਇਹਦੇ ਜਰਸੀ ਵੱਛੀ ਆ।
ਠੀਕ ਹੈ ਬਾਈ, ਆ ਦੇਖ ਸਕਦੇ ਹੋ ਮਗਰ ਇਹਦੇ ਜਰਸੀ ਵੱਛੀ ਆ।
ਵੱਛੀ ਜੇ ਕੋਈ ਕਹਿ ਦੇ ਨਾ ਬੰਦਾ ਬਾਹਲੀ ਵੱਡੀ ਆ, ਨਾਲ ਖਾਂਦੀ ਆ ਗਾਂ ਦੇ।
ਅੱਛਾ ਜੀ।
ਇੱਕ ਟੱਬ ਰੱਖਿਆ ਸੀ, ਲੁਧਿਆਣੇ ਲਈ ਆ ਕਿਸੇ ਦੇ ਘਰੋਂ।
ਠੀਕ ਹੈ ਜੀ।
ਬਸ ਇਕੱਠਾ ਖਾਣਾ ਜਿਹੜਾ ਇਹ ਮਿਲਦਾ ਸੀ ਉਹੀ ਵੱਛੀ ਖਾਂਦੀ ਸੀ, ਤਾਂ ਵੱਡੀ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ।
ਡੇਟ ਆਫ ਬਰਥ ਵੀ ਹੈਗੀ ਵੱਛੀ ਦੀ ਆਪਣੇ ਕੋਲ।
ਠੀਕ ਹੈ ਜੀ। ਤੇ
ਥਣ ਥੂਣ ਬਹੁਤ ਚੰਗਾ ਲੱਗਾ, ਚੋਣ ਇੱਕ ਨੰਬਰ ਆ, ਹੱਥ ਵੀ ਨਾ ਲਾਇਓ, ਚਾਹੇ ਆਨਲਾਈਨ ਮੰਗਾ ਲੇ ਕੋਈ।
ਠੀਕ ਹੈ ਜੀ। ਅੱਛਾ ਜੀ।
ਆਹ ਦੇਖੋ ਡੱਟ ਵਾਂਗੂ ਫਸੀ ਫਿਰਦੀ ਆ। 12 11 ਦਾ ਟਾਈਮ ਹੋਊਗਾ, ਇੱਕ ਦਾ ਵੱਧ ਤੋਂ ਵੱਧ।
ਹਾਂਜੀ ਹਾਂਜੀ।
ਤੇ ਹੱਥ ਨੇ ਦੇਖੋ ਇਹ ਕੀ ਕਰੂ ਜਾ ਕੇ। ਆਹ ਦੇਖੋ 1:47 ਹੋ ਗਏ।
ਠੀਕ ਹੈ ਜੀ। ਦੇਖ ਸਕਦੇ ਹੋ।
ਚੋਣ ਇੱਕ ਨੰਬਰ ਆ।
ਠੀਕ ਹੈ ਜੀ। ਬਾਈ, ਕੀ ਰੇਟ ਹੈ ਜੀ ਭਰਾ ਦੇ?
52,000 ਦੀ ਦੇਣੀ ਆ ਬਾਈ ਆਪਾਂ।
ਠੀਕ ਹੈ ਜੀ।
ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਤਸੱਲੀ ਕਰਕੇ ਤਿੰਨ ਟਾਈਮ ਚੋ ਕੇ ਲੈ ਜਾਓ ਜੀ।
ਦੁੱਧ ਬਾਹਲਾ, ਦੁੱਧ ਬਾਹਲਾ, ਹਾਂ ਜਿਹੜੀ ਗੱਲ ਆ। ਤੇ ਚਾਰ ਡੰਗ ਚੋਈ ਆ, ਰਾਤ ਆਈ ਆਪਣੇ ਕੋਲੇ।
ਠੀਕ ਹੈ ਜੀ।
ਦੁੱਧ ਤਾਂ ਮੰਨ ਕੇ ਜੋ 12 ਕਿਲੋ ਵੀ ਤਾਂ ਕੜ੍ਹੀ ਵਰਗਾ ਹੋਊ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਆ।
ਸੰਘਣਾ ਦੁੱਧ ਇਹਦਾ।
ਹਾਂਜੀ ਬਾਈ ਜੀ, ਅਗਲਾ ਨਗ ਦੱਸੋ ਜੀ ਇਹਦਾ, ਬੱਸੀ ਦਾ।
ਇਹ ਵੱਛੀ ਆ ਵੀਰੇ ਆਪਣੇ ਕੋਲ, ਇਹ ਵੀ ਕੱਲ ਆਈ ਆਪਣੇ ਕੋਲੇ।
ਠੀਕ ਹੈ ਜੀ। ਇੱਧਰ। ਠੀਕ ਹੈ ਜੀ।
ਅੱਜ ਹਵਾ ਹੀ ਚੱਲਦੀ ਕਰਕੇ ਮਾਲ ਨਵਾਇਆ ਨਹੀਂ, ਮੈਂ ਕਿਹਾ ਛੱਡ ਪਰਾਂ ਯਾਰ, ਕੱਲ ਨੂੰ ਨਵਾ ਲਾਂਗੇ, ਮੈਂ ਕਿਹਾ ਵੇਚ ਜਾਣਗੀਆਂ ਬਾਕੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਦੇਖ ਸਕਦੇ ਹੋ।
ਇਹਦੇ ਮਾੜਾ ਜਿਹਾ ਇੱਕ ਬਚੀ ਜੀ ਨਾਲ ਉਹ ਕੱਟ ਦਾਂਗੇ, ਕੋਈ ਚੱਕਰ ਨਹੀਂ, ਵਹਿਮ ਇਹਦੇ ਨਾਲ ਹੁੰਦੀਆਂ ਆਵਾਂ।
ਠੀਕ ਹੈ ਜੀ।
ਬਾਕੀ ਝੋਲੀ ਬਹੁਤ ਚੰਗੀ, ਥੱਲੇ ਦਿਖਾ ਬਾਈ ਮਾੜੀ ਜਿਹੀ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ।
ਉਹਦੇ ਕਿੱਲੇ ਵਾ ਤਾਂ ਬਾਹਲਾ ਖੁੱਲਾ ਬਣਾਊਗੀ।
ਝੋਲੀ। ਠੀਕ ਹੈ ਜੀ।
ਚੰਗੇ ਸੀਮਨ ਦੀ ਹੈ, ਡੈਨਮਾਰਕ ਦੀ ਹੈ, 40 116 ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਕੀ ਰੇਟ ਆ ਭਰਾ ਦਾ?
ਇਹ 25 ਦੇ ਦਾਂਗੇ ਆਪਾਂ।
ਠੀਕ ਹੈ ਜੀ, 25,000 ਦੀ ਬਾਈ। ਹਾਂਜੀ, ਅਗਲੀ ਗਾਂ ਦਾ ਦੱਸੋ ਜੀ।
ਇਹ ਗੱਭਣ ਗਾਂ ਵੀਰੇ, ਥਣ ਥੂਣ ਬਹੁਤ ਸੋਹਣਾ ਲੱਗਿਆ ਇਹਦਾ।
ਠੀਕ ਹੈ ਜੀ।
ਤੀਜੇ ਸੂਏ ਨੂੰ ਗੱਭਣ ਸੂਗੀ,
ਹਾਂਜੀ।
ਅਜੇ ਲੈਂਦੀ ਆ 5-4 ਦਿਨ।
ਠੀਕ ਹੈ ਜੀ।
ਅਡਰ ਬਹੁਤ ਚੰਗਾ ਬਣਾਊ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਮਾੜਾ ਜਿਹਾ।
ਤੋਰ ਕੇ ਦਿਖਾ ਦੇਣੇ ਮਾੜੀ ਆਪਾਂ। ਥਣ ਦੇਖੀ ਕੱਲਾ ਕੱਲਾ
ਦੇਖ ਸਕਦੇ ਹੋ। ਕਿੰਨੇ ਕੁ ਦਿਨ ਲਊ ਵੀਰੇ ਹਲੇ?
ਲੈ ਜੀ 5-4 ਦਿਨ।
ਬਾਈ ਜੀ ਕਹਿੰਦਾ 5-4 ਦਿਨ ਕਰਦੇ ਆ ਆਪਾਂ ਰੇਟ ਦੀ ਗੱਲ ਬਾਈ ਜੀ ਨਾ। ਜੀਤਾ ਫਾਰਮ ਟੀਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਅਪਲੋਡ ਕਰ।
ਬਾਲ ਬੂਲ ਬਹੁਤ ਸੋਹਣੇ, ਖੁੱਲੇ ਲੇਵੇ ਦੀ ਹੈ, ਦੁੱਧ 25 ਕਿਲੋ ਪਾ ਦੂਗੀ।
ਠੀਕ ਹੈ ਜੀ। ਥਣ ਤੁਹਾਨੂੰ ਬਹੁਤ ਵਧੀਆ ਲੱਗਿਆ ਕਰਮਾਂ ਵਾਲੀ ਦੇ। ਠੀਕ ਹੈ ਜੀ। ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਹਾਂ ਬਾਈ ਗੋਰੇ, ਇਹਦਾ ਕੀ ਰੇਟ ਆ ਭਰਾ?
ਇਹ ਬਾਈ 82 ਦੀ ਦੇਣੀ ਆਪਾਂ।
ਠੀਕ ਹੈ ਜੀ।
ਆਹ ਦੇ ਰਹੀ ਵਜੇ ਥੱਲੇ ਭਰੀ ਜੀ।
ਠੀਕ ਹੈ, ਦੇਖ ਸਕਦੇ ਭਰਾ।
ਅਜੇ ਖੁੱਲੇ ਲੈਵੇ ਤੇ ਬਾਲ ਦੇਖੀ ਪਿੱਛੇ ਦਿਖਾਈ।
ਹਾਂਜੀ ਹਾਂਜੀ।
ਦੇਖ।
ਠੀਕ ਹੈ ਜੀ।
ਬੈਠਾ ਨਹੀਂ ਜਾਣਾ ਤੋਂ ਕਰਮ ਵਾਲੀ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਗੱਲ ਕਰ ਦੂਰੋਂ ਵਾਲੀ ਆਈ ਕਰਕੇ ਸਫ਼ਰ ਤੋਂ।
ਠੀਕ ਹੈ ਜੀ।
ਤੇਰਾ 200 ਕਿਲੋਮੀਟਰ ਤੋਂ ਆਈ ਹੈ, ਬਹੁਤ ਚੰਗੇ ਇਲਾਕੇ ਤੋਂ ਆਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਬਾਈ ਜੀ ਕੋਲ ਤਿੰਨ ਗਾਂ, ਦੋ ਗਾਈਆਂ ਸੀ, ਇੱਕ ਵੱਛੀ ਸੀ ਤੇ ਬਾਈ ਜੀ ਨੇ ਜਰੂਰ ਕਨੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਪਹਿਲਾਂ ਮਿਲ ਜਾਇਆ ਕਰਨ। ਬੈਲ ਦਾ ਬਟਨ ਜਰੂਰ ਚਾਲੂ ਕਰਕੇ ਰੱਖੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.